Audio Jungle. Audio Jungle. Audio Jungle.
ਕਾਕਾ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ,
ਹਾਂਜੀ
ਠੀਕ ਹੈ ਜੀ। ਤੇ ਇਹ ਜਿਹੜੀ ਜੀਪ ਮੈਂ ਦੇਖ ਰਿਹਾ ਵਾਂ, ਇਹ ਮਤਲਬ ਤੁਸੀਂ ਆਪ ਤਿਆਰ ਕੀਤੀ ਹੈ?
ਹਾਂਜੀ, ਮੈਂ ਆਪ ਤਿਆਰ ਕੀਤੀ ਹੈ ਜੀ।
ਅੱਛਾ ਜੀ, ਸਾਰੀ ਆਪ ਤਿਆਰ ਕੀਤੀ ਹੈ?
ਸਾਰੀ ਲੈ ਕੇ A ਤੋਂ ਲੈ ਕੇ Z ਤੱਕ, ਵਿੱਚ ਵੈਲਡਿੰਗ ਵਰਕ, ਸ਼ੀਟਿੰਗ ਵਰਕ, ਇਲੈਕਟ੍ਰੀਕਲ ਵਰਕ ਸਾਰਾ ਮੈਂ ਆਪ ਕੀਤਾ ਜੀ।
ਅੱਛਾ ਜੀ। ਇਹ ਇੰਜਨ ਤੇ ਹੈ ਜਾਂ ਬੈਟਰੀ ਤੇ ਹੈ?
ਇਹ ਬੈਟਰੀ ਮੋਟਰ ਤੇ ਹੈ ਜੀ।
ਬੈਟਰੀ ਮਾਡਲ ਤੇ ਹੈ।
ਹਾਂਜੀ।
ਤੇ ਕਿੰਨਾ ਕੁ ਚਿਰ ਇਹਨੂੰ ਟਾਈਮ ਲੱਗ ਗਿਆ ਵਾ ਵੀ ਬਣਾਉਣ ਵਾਸਤੇ?
ਇਹਨੂੰ ਜੇ ਕੰਟੀਨਿਊ ਲਾਈਏ ਤਾਂ ਚਾਰ ਕੁ ਮਹੀਨੇ ਲੱਗ ਜਾਂਦੇ ਆ ਜੀ।
ਚਾਰ ਮਹੀਨੇ ਲੱਗ ਜਾਂਦੇ।
ਹਾਂਜੀ।
ਕਿੰਨਾ ਖਰਚਾ ਆ ਗਿਆ ਵਾ?
ਇਸ ਗੱਡੀ ਦੇ ਉੱਪਰ ਜੀ ਦੋ ਲੱਖ ਤੇ ਵੀਹ ਹਜ਼ਾਰ ਖਰਚਾ ਆ ਗਿਆ ਜੀ।
ਠੀਕ ਹੈ ਜੀ।
ਫੁੱਲੀ ਮੋਡੀਫਿਕੇਸ਼ਨ ਹੋਈ ਹੈ ਜੀ, ਸਪੀਕਰ, ਡਿਸਪਲੇ ਸਾਰਾ ਕੁਝ ਪਾ ਕੇ।
ਤੇ ਚਲਾਉਣ ਵਿੱਚ ਕਿੱਦਾਂ ਦੀ ਲੱਗ ਰਹੀ ਹੈ?
ਚਲਾਉਣ ਵਿੱਚ ਬਹੁਤ ਸਮੂਥ ਹੈ, ਲਾਈਟ ਵੇਟ ਹੈ।
ਤੇ ਅੱਛਾ ਜੀ, ਇਸ ਇਹ ਜੇ ਇਹਦਾ ਫਿਰ ਸਰਕਾਰੀ ਨੰਬਰ ਲੱਗੇਗਾ ਕੀ ਆ ਉਹ?
ਹਾਂਜੀ। ਨਹੀਂ, ਇਹ ਵੀਹ ਤੋਂ ਪੱਚੀ ਤੱਕ ਸਪੀਡ ਜਿਹੜੀ ਹੁੰਦੀ ਉਹਨੂੰ ਲੋੜ ਨਹੀਂ ਹੈ ਵੈਰੀਫਿਕੇਸ਼ਨ ਦੀ।
ਅੱਛਾ ਜੀ, ਮਤਲਬ ਕੋਈ ਨੰਬਰ ਦੀ ਲੋੜ ਨਹੀਂ ਪੈਂਦੀ।
ਹਾਂਜੀ। ਨਹੀਂ, ਇਹ ਗਲੀ ਮਹੱਲੇ ਵਾਸਤੇ ਕੋਈ ਲੋੜ ਨਹੀਂ ਪੈਂਦੀ, ਇਹ ਵੈਰੀਫਿਕੇਸ਼ਨ ਦੀ ਲੋੜ ਨਹੀਂ, ਵੀਹ ਤੋਂ ਪੱਚੀ ਸਪੀਡ ਹੈ ਇਸ ਕਰਕੇ।
ਠੀਕ ਹੈ ਜੀ।
ਹਾਂਜੀ।
ਕੋਈ ਮਤਲਬ ਇਹਨੂੰ ਜੀਪ ਨੂੰ ਦੇਖ ਕੇ ਕੋਈ ਹੋਰ ਬੰਦਾ ਇਸ਼ਕ ਉੱਠਦਾ ਵਾ ਤਾਂ ਉਹਦੇ ਬਾਰੇ ਮਤਲਬ ਕੀ ਕਰ ਤੁਹਾਡਾ ਕਹਿਣਾ ਵਾ ਵੀ ਉਹਨੂੰ ਤਿਆਰ ਕਰਕੇ ਦੇ ਸਕਦੇ ਆ ਜਾਂ ਕਿੱਦਾਂ?
ਹਾਂਜੀ, ਉਹਨੂੰ ਤਿਆਰ ਕਰਕੇ ਦੇ ਸਕਦੇ ਹਾਂ ਜੀ। ਸਾਡੇ ਕੋਲ ਦੋ ਵਰਕਸ਼ਾਪ ਆਪਣੀ, ਇੱਕ ਆਪਣੀ ਕਾਮੜੀ ਚੌਂਕ ਤੇ ਇੱਕ ਵੱਡੀ ਵਰਕਸ਼ਾਪ ਹੈ ਜੀ।
ਇਹ ਜੋ ਸਮਾਨ ਇਹਦੇ 'ਚ ਲੱਗਾ ਉਹੀ ਲਾ ਕੇ ਦਿਓਗੇ ਜਾਂ ਮਤਲਬ ਕਿੱਦਾਂ ਮਤਲਬ?
ਰਿਕੁਆਇਰਮੈਂਟ ਦੇ ਹਿਸਾਬ ਨਾਲ, ਜਿੱਦਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੈ। ਜੇ ਉਹ ਸਾਨੂੰ ਕਹਿੰਦਾ ਕਿ ਮੈਂ ਵਧੀਆ ਮੋਡੀਫਾਈ ਕਰਨੀ ਹੈ, ਹਰ ਚੀਜ਼ ਓਕੇ ਰੱਖਣੀ, ਫਿਰ ਉਸ ਹਿਸਾਬ ਨਾਲ ਰੇਟ ਬਣੇਗਾ ਉਹਦਾ ਤੇ ਉਸ ਹਿਸਾਬ ਨਾਲ ਚੀਜ਼ ਮਿਲ ਜਾਏਗੀ।
ਠੀਕ ਹੈ, ਠੀਕ ਹੈ।
ਆਰਡਰ ਤੇ ਤਿਆਰ ਹੋਏਗੀ, ਉੱਦਾਂ ਨਹੀਂ ਉਹ ਬਣਾ ਕੇ ਰੱਖ।
ਹੂੰ ਹੂੰ। ਇਹ ਕਿਹੜੀ ਜਗ੍ਹਾ ਤਿਆਰ ਕੀਤੀ ਤੁਸੀਂ?
ਇਹ ਜੀ ਕਾਮੜੀ ਚੌਂਕ ਦੇ ਕੋਲ, ਸ਼ਮਸ਼ਾਨ ਘਾਟ ਦੇ ਬੈਕ ਸਾਈਡ।
ਕਾਮਾਂਡੀ। ਠੀਕ ਹੈ, ਠੀਕ।
ਹਾਂਜੀ।
ਤੇ ਆਪ ਕੀ ਕਰ ਰਹੇ ਹੋ, ਤਾਂ ਪੜ੍ਹਾਈ ਕਰ ਰਹੇ ਹੋ?
ਮੈਂ ਸਟੱਡੀ ਵੀ ਕਰ ਰਿਹਾ, ਨਾਲ ਡਾਈ ਮੇਕਰ ਦਾ ਕੰਮ ਵੀ ਕਰਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਸਟੱਡੀ ਮੇਹਰਚੰਦ ਕਾਲਜ ਕਰਦਾ ਜੀ ਮੈਂ, ਉੱਥੇ I T I ਕਰ ਰਿਹਾ।
ਅੱਛਾ,
ਇੱਕ ਸਾਲ ਹੋ ਗਿਆ ਮੇਰਾ, ਇੱਕ ਸਾਲ ਰਹਿੰਦਾ ਸੀ।
ਠੀਕ ਹੈ।
ਹਾਂਜੀ।
ਬਹੁਤ ਵਧੀਆ ਕੰਮ ਹੈ ਜੀ, ਬਹੁਤ ਤੁਹਾਡੇ ਮਿਹਨਤ ਕੀਤੀ ਹੈ ਉਹਦਾ, ਤੇ ਲੋ- ਲੋਕਾਂ ਨੇ ਵੀ ਦੇਖ ਕੇ ਤੁਹਾਡੇ ਕਹਿ- ਇਹੋ ਹੀ ਕਹਿਣਗੇ ਵੀ ਸਾਨੂੰ ਵੀ ਤਿਆਰ ਕਰਕੇ ਦਿਓ, ਸਾਨੂੰ ਵੀ ਤਿਆਰ ਕਰਕੇ ਦਿਓ।
ਹਾਂਜੀ। ਹਾਂਜੀ, ਆ ਰਹੇ ਆਰਡਰ, ਤਿੰਨ ਚਾਰ ਆਰਡਰ ਆ ਗਏ ਆ ਜੀ, ਤੇ ਉਹਨਾਂ ਨੂੰ ਫਿਰ ਮਹੀਨੇ ਕੁ ਦਾ ਟਾਈਮ ਦੇ ਦਿੱਤਾ, ਕਿਉਂਕਿ ਇਸ ਗੱਡੀ ਦਾ ਥੋੜ੍ਹਾ ਪ੍ਰੋਸੈਸ ਕੰਪਲੀਟ ਕਰਕੇ ਉਸ ਤੋਂ ਬਾਅਦ ਉਹਨਾਂ ਦਾ ਆਰਡਰ ਲੈ ਲੈਂਗੇ ਜੀ।
ਅੱਛਾ ਅੱਛਾ। ਹੂੰ ਹੂੰ। ਠੀਕ ਠੀਕ ਹੈ, ਠੀਕ ਹੈ।
ਹਾਂਜੀ।